ਆਮ ਕਰਕੇ ਕੀ ਹੁੰਦਾ, ਅਸੀਂ ਪੰਜਾਬ ਦੇ ਵਿੱਚ ਆ, ਅਸੀਂ ਕਹਿੰਦੇ ਵੀ ਫਾਰਮਰ ਆ, ਤਾਂ ਜਾ ਕੇ ਜਿਹੜੇ ਕਾਮੇ ਆ, ਕੰਮ ਕਰਨ ਵਾਲੇ ਨਾ, ਉਹਨਾਂ ਨੂੰ ਟਰੀਟ ਕਿੱਦਾਂ ਕਰਦੇ ਆ ਅਸੀਂ? ਉਹਨਾਂ ਲੋਕਾਂ ਨੂੰ ਜਦੋਂ ਤੁਸੀਂ ਇੱਜ਼ਤ ਨਾਲ ਟਰੀਟ ਕਰੋਗੇ, ਉਹ ਕੰਮ ਵੀ ਚੰਗਾ ਕਰਦੇ ਆ। ਹੁਣ ਮੇਰੇ ਮੁੰਡੇ ਨੇ ਜਦੋਂ ਇਹ ਸਕੂਲ ਚੋਂ ਹਟਿਆ, ਇਹਨੂੰ ਪੁੱਛ ਲਓ ਵੀ ਪਹਿਲੀ ਜੌਬ ਇਹਦੀ ਜਿਹੜੀ ਸੀਗੀ, ਇਹਨੂੰ ਕੰਮ ਕਰਨਾ ਪਿਆ ਜਿਹੜਾ ਮੇਰੇ 16 ਸਾਲ ਦਾ ਮੁੰਡਾ, ਉਹਨੇ ਕੰਮ ਮੇਰੇ ਸ਼ੁਰੂ ਕੀਤਾ ਸੀ, ਹੁਣ 45 ਸਾਲ ਦਾ ਮੁੰਡਾ ਹੋ ਗਿਆ। 10 ਸਾਲ ਪਹਿਲਾਂ ਇਹਨੂੰ ਇਹ ਕਿਹਾ ਗਿਆ ਸੀ ਵੀ ਤੂੰ ਮੇਰਾ ਪੁੱਤ ਕਰਕੇ ਤੈਨੂੰ ਇਹ ਜੌਬ ਨਹੀਂ ਮਿਲਣੀ ਵੀ ਤੂੰ ਉਹਦਾ ਬੌਸ ਆ। ਤੈਨੂੰ ਉਹਦੇ ਥੱਲੇ ਕੰਮ ਕਰਨਾ ਪੈਣਾ।
ਜਿਹੜਾ ਪੁਰਾਣਾ ਕੰਮ ਕਰ ਰਿਹਾ।
ਜਿਹੜਾ ਪੁਰਾਣਾ ਬੰਦਾ ਕੰਮ ਕਰ ਰਿਹਾ ਨਾ ਸਾਡਾ ਕੰਮ, ਉਹਦੇ ਥੱਲੇ ਤੂੰ ਕੰਮ ਸਿੱਖਣਾ ਆ, ਨਾ ਕਿ ਉਹਨੂੰ ਉਹਦੇ ਉਹਦਾ ਬੌਸ ਨਹੀਂ ਹੋਣਾ।
ਉਹਦਾ boss ਨਹੀਂ ਬਣਨਾ।
ਕਰਕੇ ਤਜਰਬਾ ਜਿਹੜੀ ਚੀਜ਼ ਹੈ ਨਾ, ਆਮ ਸਾਡੇ ਇਹੀ ਪ੍ਰੋਬਲਮ ਆ ਰਹੀ ਆ ਨਿਆਣਿਆਂ ਦੀ, ਨਿਊ ਜਨਰੇਸ਼ਨ। ਅਸੀਂ ਕਹਿੰਦੇ ਨਿਆਣਿਆਂ ਨੂੰ ਕੰਮ ਸਾਂਭ ਦੇਣਾ, ਨਿਆਣਿਆਂ ਨੂੰ ਸਾਂਭਣਾ ਕਿੱਦਾਂ? ਜੇ ਉਹਨਾਂ ਨੂੰ ਸਾਰਾ ਡੇਲੀ ਚੀਜ਼ਾਂ ਜਿਹੜੀਆਂ ਪ੍ਰੋਬਲਮਾਂ ਨਹੀਂ ਪਤਾ, ਕੀ ਆਉਂਦਾ, ਕੀ ਹੋ ਰਿਹਾ, ਉਹ ਨਹੀਂ ਪਤਾ। ਸੋ ਇਹ 6 ਮਹੀਨੇ ਬਾਅਦ ਚ ਮੈਨੂੰ ਕਹਿੰਦਾ, ਇੱਥੇ ਬੈਠਾ, ਵੀ "Dad, that was the best thing ever you done for me." ਵੀ ਮੈਂ ਕਦੇ ਵੀ ਨਹੀਂ ਸੀ ਉਹ ਚੀਜ਼ਾਂ ਸਿੱਖਣੀਆਂ ਜੇ ਮੈਂ ਉਸ ਰਾਹ ਤੇ ਨਾ ਪਾਉਂਦਾ।
ਜੇ ਤੁਸੀਂ ਉਹ ਰਾਹ ਨਾ ਪਾਉਂਦੇ।